ਰੁਪਿੰਦਰ ਕੌਰ, ਜਿਸ ਨੂੰ ਸਾਰਾ ਜੱਗ ਤੋਹਮਤਾਂ ਦੇ ਰਿਹਾ ਹੈ, ਕਿਉਂਕਿ ਇਸ ਕਲੈਣੀ ਨੇ ਕੰਮ ਹੀ ਕੁਝ ਅਜਿਹਾ ਕੀਤਾ ਹੈ। ਇਸ ਨੇ ਮਾਪਿਆਂ ਦਾ ਕੱਲਾ ਚਿਰਾਗ ਬੁਝਾ ਦਿੱਤਾ ਤੇ ਹੁਣ ਬੈਠੀ ਆ ਜੇਲ੍ਹ ਵਿੱਚ। ਇਸ ਦਾ ਜੇ ਅਸੀਂ ਪਿਛੋਕੜ ਵੇਖੀਏ ਤਾਂ ਬੜਾ ਹੀ ਖਰਾਬ ਸੀ। ਜਦੋਂ ਇਹ 2017 ਵਿੱਚ ਆਈਲੈਟਸ ਕਰਕੇ ਕੈਨੇਡਾ ਗਈ ਸੀ ਤਾਂ ਉਸ ਸਮੇਂ ਸਾਡੇ ਇੰਡੀਆ ਵਿੱਚ ਇਹ ਬਹੁਤ ਚੱਲ ਰਿਹਾ ਸੀ ਕਿ ਕੁੜੀ ਜਦੋਂ ਹੀ ਆਈਲੈਟਸ ਕਰ ਲੈਂਦੀ ਆ ਤਾਂ ਉਸ ਨੂੰ ਬਾਹਰ ਭੇਜ ਦਿੰਦੇ ਸੀ। ਉਸ ਤੋਂ ਬਾਅਦ ਉਸ ਦਾ ਰਿਸ਼ਤਾ ਕੀਤਾ ਜਾਂਦਾ ਸੀ ਤੇ ਸਾਰਾ ਖਰਚਾ ਮੁੰਡੇ ਵਾਲੇ ਕਰਦੇ ਸੀ। ਉਸੇ ਦੌਰ ਵਿੱਚ ਇਸ ਕਲੈਣੀ ਨੇ ਵੀ ਆਈਲੈਟਸ ਕਰ ਲਿਆ ਤੇ ਬਾਹਰ ਚਲੀ ਗਈ। ਉੱਥੇ ਇਹ ਰਹਿੰਦੀ ਆ, ਉੱਥੇ ਵੀ ਇਹ ਜਿਹੇ ਹੀ ਗੁੱਲ ਖਿਲਾਉਂਦੀ ਆ ਕਿ ਇਸ ਦਾ ਪੁੱਛ ਪੜਤਾਲ ਜੇ ਗੁਰਵਿੰਦਰ ਕਰ ਲੈਂਦਾ ਤਾਂ ਇਹ ਭਲੇ ਘਰ ਦਾ ਮੁੰਡਾ ਇਸ ਕਲੈਣੀ ਦਾ ਰਿਸ਼ਤਾ ਕਦੇ ਨਾ ਲੈਂਦਾ। ਪਰ ਇਹ ਆਮ ਸਧਾਰਨ ਘਰ ਦਾ ਸੂਝਵਾਨ ਬੱਚਾ ਸੀ। ਇਸ ਨੇ ਸੋਚਿਆ ਕਿ ਜਿਹੜੀ ਕੁੜੀ ਕੈਨੇਡਾ ਚਲੀ ਗਈ ਆ ਪਲੱਸ 2 ਕਰਕੇ ਤਾਂ ਉਹ ਚੰਗੀ ਹੀ ਹੋਵੇਗੀ। ਉਸ ਨੇ ਇਹਦਾ ਕੁਝ ਵੀ ਪਤਾ ਨਹੀਂ ਕੀਤਾ। ਪਰ ਹੁਣ ਜਦੋਂ ਇਸ ਨੇ ਅਜਿਹਾ ਕਾਂਡ ਕਰ ਦਿੱਤਾ ਤਾਂ ਸਾਰੇ ਪਰਦੇ ਇਹਦੇ ਖੁੱਲ੍ਹ ਗਏ ਨੇ। ਹੁਣ ਕੈਨੇਡਾ ਵਿੱਚ ਵੀ ਦੱਸਿਆ ਜਾ ਰਿਹਾ ਕਿ ਇਹ ਉੱਥੇ ਡੇਟਿੰਗ ਐਪ ਉੱਪਰ ਬਹੁਤ ਜ਼ਿਆਦਾ ਐਕਟਿਵ ਸੀ। ਡੇਟਿੰਗ ਐਪ ਉੱਪਰ ਉੱਥੋਂ ਦੀਆਂ ਗੋਰੇ ਕਾਲੇ ਜ਼ਿਆਦਾ ਐਕਟਿਵ ਰਹਿੰਦੇ ਨੇ, ਕਿਉਂਕਿ ਉੱਥੇ ਕੰਮ ਹੀ ਅਜਿਹਾ ਹੁੰਦਾ ਹੈ, ਕੁੜੀਆਂ ਮਰਦ ਭਾਲਦੀਆਂ ਤੇ ਜੇ ਕਲੈਣੀ ਅਜਿਹਾ ਕੁਝ ਹੀ ਉੱਥੇ ਕਰਦੀ ਸੀ। ਇਹ ਕੁਝ ਤਾਂ ਇਸ ਦੇ ਸਰੀਰ ਦੇ ਅਜਿਹੇ ਅੰਗਾਂ ਤੇ ਬਣੇ ਟੈਟੂ ਹੀ ਦੱਸ ਰਹੇ ਨੇ ਕਿ ਇਹ ਕਿਹੋ ਜਿਹੇ ਗੁੱਲ ਖਿਲਾਉਂਦੀ ਸੀ, ਕਿਉਂਕਿ ਇਸ ਨੇ ਪਲੱਸ 2 ਤੱਕ ਤਾਂ ਦਸਤਾਰ ਸਜਾਈ ਵੀ ਸੀ ਤੇ ਅੰਮ੍ਰਿਤਧਾਰੀ ਸੀਗੀ। ਪੱਛਮੀ ਸੱਭਿਆਚਾਰ ਦੀ ਪਤਾ ਨਹੀਂ ਇਹਨੂੰ ਕਿਹੜੀ ਹਵਾ ਲੱਗੀ ਤੇ ਇਸ ਨੇ ਵਾਲ ਕਟਵਾ ਦਿੱਤੇ। ਪਤਾ ਨਹੀਂ ਗੁਰੂ ਸਾਹਿਬਾਨ ਵੱਲੋਂ ਇਸ ਨੂੰ ਧੱਕ ਹੀ ਲੱਗੀ ਕਿ ਇਸ ਦਾ ਬੁੱਧੀ ਹੀ ਭ੍ਰਿਸ਼ਟ ਹੋ ਗਈ ਤੇ ਹੁਣ ਜਿਹੜੇ ਕਾਂਡ ਇਸ ਨੇ ਕੀਤੇ ਆ, ਉਹ ਵੀ ਇਸੇ ਧੱਕ ਕਾਰਨ ਹੀ ਹੈ, ਕਿਉਂਕਿ ਜਦੋਂ ਅਸੀਂ ਇਹ ਬਾਣਾ ਪਹਿਨ ਲੈਂਦੇ ਆ ਤੇ ਜਦੋਂ ਫੇਰ ਦੁਬਾਰਾ ਫੇਰ ਅਸੀਂ ਪੁੱਠੇ ਕੰਮ ਕਰਦੇ ਆ, ਧੱਕ ਤਾਂ ਜ਼ਰੂਰ ਹੀ ਸਾਨੂੰ ਵੱਜਦੀ ਆ ਤੇ ਕਲੈਣੀ ਨੂੰ ਵੀ ਅਜਿਹਾ ਹੀ ਹੋਇਆ। ਇਸ ਨੇ ਜਦੋਂ ਲੱਗਾ ਕਿ ਮੈਂ ਕੈਨੇਡਾ ਵਿੱਚ ਆਪ ਤਾਂ ਪੀਆਰ ਨਹੀਂ ਹੋ ਸਕਦੀ, ਤਾਂ ਇਸ ਨੇ ਉਹੀ ਢੰਗ ਵਰਤਿਆ ਜੋ ਕਿ ਭਲੇ ਘਰਾਂ ਦੀਆਂ ਕੁੜੀਆਂ ਨਹੀਂ ਵਰਤਦੀਆਂ। ਇਸ ਨੇ ਉੱਥੇ ਇੱਕ ਕਾਲਾ ਪੱਕਾ ਮੁੰਡਾ ਲੱਭਿਆ ਤੇ ਉਸ ਨਾਲ ਕਰਨਾ ਸ਼ੁਰੂ ਕਰ ਦਿੱਤਾ, ਇਹੀ ਜੋ ਗੁਰਵਿੰਦਰ ਨਾਲ ਇਸ ਨੇ ਕੀਤਾ ਹੈ। ਪਰ ਉਸਨੇ ਸਮੇਂ ਸਿਰ ਅੱਖਾਂ ਖੋਲ੍ਹ ਲਈਆਂ ਤੇ ਇਸ ਤੋਂ ਬਚ ਗਿਆ, ਕਿਉਂਕਿ ਇਸ ਦਾ ਇੱਕੋ ਇੱਕ ਮਕਸਦ ਸੀ ਐਸ਼ ਆਰਾਮ, ਹਵਸ ਦੀ ਭੁੱਖੀ। ਪਰ ਉਸ ਬੰਦੇ ਨੂੰ ਇਸ ਦਾ ਪਤਾ ਲੱਗ ਗਿਆ। ਇਹ ਉਸ ਨਾਲ 1.5-2 ਸਾਲ ਲਿਵਿੰਗ 'ਚ ਰਹੀ। ਜਦੋਂ ਇਸ ਦੇ ਨਿੱਤ ਦੇ ਖਰਚੇ ਪੂਰੇ ਨਾ ਆਏ ਤੇ ਉਸ ਨੂੰ ਇਸ ਦੀਆਂ ਭੈੜੀਆਂ ਕਰਤੂਤਾਂ ਦਾ ਪਤਾ ਲੱਗ ਗਿਆ, ਤਾਂ ਉਹ ਅਗਲਾ ਪਾਸੇ ਹੋ ਗਿਆ ਤੇ ਫੇਰ ਫਸ ਗਿਆ ਇਹ ਭੋਲਾ ਪੰਛੀ ਗੁਰਵਿੰਦਰ। ਜਦੋਂ ਇਸ ਨਾਲ 2023 ਦੇ ਵਿੱਚ ਵਿਆਹ ਕਰਵਾ ਲੈਂਦੀ ਹੈ ਇਹ, ਤਾਂ ਇਸ ਪਰਿਵਾਰ ਨੂੰ ਇਸ ਦੀਆਂ ਕਰਤੂਤਾਂ ਦਾ ਕੁਝ ਵੀ ਪਤਾ ਨਹੀਂ ਸੀ।